ਸਰ, ਸਭ ਤੋਂ ਪਹਿਲਾਂ ਆਇਓ, ਕੱਲ ਗਵਰਨਰ ਸਾਹਿਬ ਨੇ ਲੈਟਰ ਲਿਖੀ ਹੈ ਸੀਐਮ ਸਾਹਿਬ ਨੂੰ ਕਿ ਜਿਹੜੇ ਮੰਤਰੀ ਨੂੰ ਸਜ਼ਾ ਹੋ ਚੁੱਕੀ ਹੈ, ਉਹ ਕਿਵੇਂ ਗਣਤੰਤਰ ਦਿਵਸ ਸਮਾਰੋਹ ਦੇ ਵਿੱਚ ਝੰਡਾ ਲਹਿਰਾ ਸਕਦਾ? ਤੁਹਾਨੂੰ ਕੀ ਲੱਗਦਾ ਹੈ?
ਦੇਖੋ, ਉਹ ਗਵਰਨਰ ਸਾਹਿਬ ਨੇ ਲੈਟਰ ਲਿਖੀ ਆ ਤੇ ਸਰਕਾਰ ਜਵਾਬ ਦੇਗੀ, ਪਰ ਉਹਨਾਂ ਦੀ ਇਹ ਕੋਸ਼ਿਸ਼ ਆ ਵੀ ਅਸੀਂ ਲੋਅਰ ਕੋਰਟ ਨੇ ਇਹ ਫੈਸਲਾ ਕੀਤਾ ਏ ਤੇ ਕਿਤੇ ਨਾ ਕਿਤੇ ਹਾਈ ਕੋਰਟ ਤੋਂ ਉਦੋਂ ਪਹਿਲਾਂ ਪਹਿਲਾਂ ਰਿਲੀਫ ਮਿਲ ਜੇ। ਉਹਨਾਂ ਦਾ ਇਹ ਆ ਵੀ 26 ਤੋਂ ਪਹਿਲਾਂ ਸਾਨੂੰ ਰਿਲੀਫ ਮਿਲ ਜਾਊਗਾ। ਜੇ ਉਹਨਾਂ ਨੂੰ ਰਿਲੀਫ ਨਹੀਂ ਮਿਲੇਗਾ ਹਾਈ ਕੋਰਟ ਤੋਂ 26 ਤੋਂ ਪਹਿਲਾਂ, ਫਿਰ ਉਹ ਝੰਡਾ ਨਹੀਂ ਲਹਿਰਾ ਸਕਣਗੇ, ਜਿਹੜਾ ਕਾਨੂੰਨ ਆ। ਇਸ ਕਰਕੇ ਉਹਨਾਂ ਦੀ ਕੋਸ਼ਿਸ਼ ਇਹ ਹੋਏਗੀ ਵੀ ਅਸੀਂ ਹਾਈ ਕੋਰਟ ਤੋਂ ਪਹਿਲਾਂ ਲੋਅਰ ਕੋਰਟ ਤੇ ਥੱਲੇ ਦਾ ਫੈਸਲਾ ਇਹ ਤੇ ਅਸੀਂ ਜਾ ਕੇ ਰਿਲੀਫ ਲਈਏ।
ਉਹ ਇਹ ਵੀ ਕਹਿ ਰਹੇ ਕਿ ਸੱਤਾ ਮਤਲਬ ਕਿ ਕਿਵੇਂ ਮੰਤਰੀ ਬਣੇ ਰਹਿ ਸਕਦੇ ਨੇ, ਜੇਕਰ ਸਾਰੀ ਇਹ ਤਾਂ ਹੈਗਾ ਕਿ ਜੋ ਆਮ ਤੌਰ ਤੇ ਮਰਿਆਦਾ ਕਹਿੰਦੇ ਆ ਕਿ ਅਸਤੀਫਾ ਦੇਣਾ ਪੈ ਜਾਂਦਾ।
ਨਹੀਂ, ਮੈਂ ਦੇਖੋ ਇੰਨਾ ਕਾਨੂੰਨੀ ਮਾਹਰ ਨਹੀਂਗਾ ਤੇ ਪਰ ਇਹਦੇ ਲਈ ਜਿਹੜਾ ਇਹ ਜਦੋਂ ਉਤਲੇ ਹਾਇਰ ਕੋਰਟ ਬਣੇ ਹੋਏ ਆ, ਹੋਰ ਕੋਰਟ ਬਣੇ ਹੋਏ ਆ, ਉਹਦੇ ਵਿੱਚ ਜਾ ਕੇ ਉਹ ਜ਼ਰੂਰ ਆਪਣਾ ਜਿਹੜਾ ਇਹ ਉਹ ਦੇਣਗੇ, ਕਿਉਂਕਿ ਪਰਿਵਾਰਿਕ ਆ ਜਿਹੜੀ ਉਹ ਘਰੇਲੂ ਜਿਹੜੀ ਆ ਕੋਈ ਆਪਸ ਦੇ ਵਿੱਚ ਲੜਾਈ ਆ ਭਾਈ ਭੈਣਾਂ ਦੀ, ਤੇ ਇਹ ਕੋਈ ਜਿਹੜਾ ਇਹ ਉਹ ਘਰ ਦਾ ਇਸ਼ੂ ਆ, ਜਿਹੜਾ ਕਿ ਮੈਨੂੰ ਲੱਗਦਾ ਸਾਨੂੰ ਹਰ ਚੀਜ਼ 'ਚ ਪੋਲਿਟਿਕਸ ਨਹੀਂ ਕਰਨੀ ਚਾਹੀਦੀ। ਤੇ ਮੈਂ ਕਿਸੇ ਦੇ ਘਰ ਦੀ ਲੜਾਈ, ਕਿਸੇ ਦਾ ਘਰ ਦਾ ਕੋਈ ਜੇ ਇਸ਼ੂ ਆ ਤਾਂ ਉਹਦੇ ਵਿੱਚ ਕਿਸੇ ਨੂੰ ਮੈਨੂੰ ਲੱਗਦਾ ਜ਼ਿਆਦਾ ਹਰ ਚੀਜ਼ 'ਚ ਹੀ ਨਹੀਂ ਵੜਨਾ ਚਾਹੀਦਾ। ਹਰ ਚੀਜ਼ 'ਚ ਹੀ ਮਤਲਬ ਇੰਨਾ ਪਤਾ ਨਹੀਂ ਕਿਉਂ ਇੰਨਾ ਸਾਡਾ ਛੋਟਾ ਦਾਇਰਾ ਹੋ ਗਿਆ ਵੀ ਅਸੀਂ ਹਰ ਚੀਜ਼ ਦੇ ਵਿੱਚ, ਪਰਿਵਾਰਿਕ ਇਸ਼ੂਆਂ ਦੇ ਵਿੱਚ ਵੀ ਜੇ ਕੋਈ ਕਿਸੇ ਦਾ ਕੋਰਟ ਕੇਸ ਚੱਲ ਰਿਹਾ, ਹੋ ਜਾਊਗਾ, ਠੀਕ ਹੋ ਜਾਊਗਾ।
ਸਰ, ਸਭ ਤੋਂ ਪਹਿਲਾਂ ਆਇਓ, ਕੱਲ ਗਵਰਨਰ ਸਾਹਿਬ ਨੇ ਲੈਟਰ ਲਿਖੀ ਹੈ ਸੀਐਮ ਸਾਹਿਬ ਨੂੰ ਕਿ ਜਿਹੜੇ ਮੰਤਰੀ ਨੂੰ ਸਜ਼ਾ ਹੋ ਚੁੱਕੀ ਹੈ, ਉਹ ਕਿਵੇਂ ਗਣਤੰਤਰ ਦਿਵਸ ਸਮਾਰੋਹ ਦੇ ਵਿੱਚ ਝੰਡਾ ਲਹਿਰਾ ਸਕਦਾ? ਤੁਹਾਨੂੰ ਕੀ ਲੱਗਦਾ ਹੈ?
ਦੇਖੋ, ਉਹ ਗਵਰਨਰ ਸਾਹਿਬ ਨੇ ਲੈਟਰ ਲਿਖੀ ਆ ਤੇ ਸਰਕਾਰ ਜਵਾਬ ਦੇਗੀ, ਪਰ ਉਹਨਾਂ ਦੀ ਇਹ ਕੋਸ਼ਿਸ਼ ਆ ਵੀ ਅਸੀਂ ਲੋਅਰ ਕੋਰਟ ਨੇ ਇਹ ਫੈਸਲਾ ਕੀਤਾ ਏ ਤੇ ਕਿਤੇ ਨਾ ਕਿਤੇ ਹਾਈ ਕੋਰਟ ਤੋਂ ਉਦੋਂ ਪਹਿਲਾਂ ਪਹਿਲਾਂ ਰਿਲੀਫ ਮਿਲ ਜੇ। ਉਹਨਾਂ ਦਾ ਇਹ ਆ ਵੀ 26 ਤੋਂ ਪਹਿਲਾਂ ਸਾਨੂੰ ਰਿਲੀਫ ਮਿਲ ਜਾਊਗਾ। ਜੇ ਉਹਨਾਂ ਨੂੰ ਰਿਲੀਫ ਨਹੀਂ ਮਿਲੇਗਾ ਹਾਈ ਕੋਰਟ ਤੋਂ 26 ਤੋਂ ਪਹਿਲਾਂ, ਫਿਰ ਉਹ ਝੰਡਾ ਨਹੀਂ ਲਹਿਰਾ ਸਕਣਗੇ, ਜਿਹੜਾ ਕਾਨੂੰਨ ਆ। ਇਸ ਕਰਕੇ ਉਹਨਾਂ ਦੀ ਕੋਸ਼ਿਸ਼ ਇਹ ਹੋਏਗੀ ਵੀ ਅਸੀਂ ਹਾਈ ਕੋਰਟ ਤੋਂ ਪਹਿਲਾਂ ਲੋਅਰ ਕੋਰਟ ਤੇ ਥੱਲੇ ਦਾ ਫੈਸਲਾ ਇਹ ਤੇ ਅਸੀਂ ਜਾ ਕੇ ਰਿਲੀਫ ਲਈਏ।
ਉਹ ਇਹ ਵੀ ਕਹਿ ਰਹੇ ਕਿ ਸੱਤਾ ਮਤਲਬ ਕਿ ਕਿਵੇਂ ਮੰਤਰੀ ਬਣੇ ਰਹਿ ਸਕਦੇ ਨੇ, ਜੇਕਰ ਸਾਰੀ ਇਹ ਤਾਂ ਹੈਗਾ ਕਿ ਜੋ ਆਮ ਤੌਰ ਤੇ ਮਰਿਆਦਾ ਕਹਿੰਦੇ ਆ ਕਿ ਅਸਤੀਫਾ ਦੇਣਾ ਪੈ ਜਾਂਦਾ।
ਨਹੀਂ, ਮੈਂ ਦੇਖੋ ਇੰਨਾ ਕਾਨੂੰਨੀ ਮਾਹਰ ਨਹੀਂਗਾ ਤੇ ਪਰ ਇਹਦੇ ਲਈ ਜਿਹੜਾ ਇਹ ਜਦੋਂ ਉਤਲੇ ਹਾਇਰ ਕੋਰਟ ਬਣੇ ਹੋਏ ਆ, ਹੋਰ ਕੋਰਟ ਬਣੇ ਹੋਏ ਆ, ਉਹਦੇ ਵਿੱਚ ਜਾ ਕੇ ਉਹ ਜ਼ਰੂਰ ਆਪਣਾ ਜਿਹੜਾ ਇਹ ਉਹ ਦੇਣਗੇ, ਕਿਉਂਕਿ ਪਰਿਵਾਰਿਕ ਆ ਜਿਹੜੀ ਉਹ ਘਰੇਲੂ ਜਿਹੜੀ ਆ ਕੋਈ ਆਪਸ ਦੇ ਵਿੱਚ ਲੜਾਈ ਆ ਭਾਈ ਭੈਣਾਂ ਦੀ, ਤੇ ਇਹ ਕੋਈ ਜਿਹੜਾ ਇਹ ਉਹ ਘਰ ਦਾ ਇਸ਼ੂ ਆ, ਜਿਹੜਾ ਕਿ ਮੈਨੂੰ ਲੱਗਦਾ ਸਾਨੂੰ ਹਰ ਚੀਜ਼ 'ਚ ਪੋਲਿਟਿਕਸ ਨਹੀਂ ਕਰਨੀ ਚਾਹੀਦੀ। ਤੇ ਮੈਂ ਕਿਸੇ ਦੇ ਘਰ ਦੀ ਲੜਾਈ, ਕਿਸੇ ਦਾ ਘਰ ਦਾ ਕੋਈ ਜੇ ਇਸ਼ੂ ਆ, ਤਾਂ ਉਹਦੇ ਵਿੱਚ ਕਿਸੇ ਨੂੰ ਮੈਨੂੰ ਲੱਗਦਾ ਜ਼ਿਆਦਾ ਹਰ ਚੀਜ਼ 'ਚ ਹੀ ਨਹੀਂ ਵੜਨਾ ਚਾਹੀਦਾ। ਹਰ ਚੀਜ਼ 'ਚ ਹੀ ਮਤਲਬ ਇੰਨਾ ਪਤਾ ਨਹੀਂ ਕਿਉਂ ਇੰਨਾ ਸਾਡਾ ਛੋਟਾ ਦਾਇਰਾ ਹੋ ਗਿਆ ਵੀ ਅਸੀਂ ਹਰ ਚੀਜ਼ ਦੇ ਵਿੱਚ, ਪਰਿਵਾਰਕ ਇਸ਼ੂਆਂ ਦੇ ਵਿੱਚ ਵੀ ਜੇ ਕੋਈ ਕਿਸੇ ਦਾ ਕੋਰਟ ਕੇਸ ਚੱਲ ਰਿਹਾ, ਉਹ ਹੋ ਜਾਊਗਾ, ਠੀਕ ਹੋ ਜਾਊਗਾ।